पंजाब नंबरदार यूनियन ने सरबत की भलाई के लिए दीवान टोडर मल फतेहगढ़ साहब में राज्य स्तरीय वार्षिक कार्यक्रम का आयोजन किया। कार्यक्रम में पंजाब नंबरदार यूनियन के कई गणमान्य नेता शामिल हुए। इस अवसर पर श्री गुरु ग्रंथ साहिब जी के पवित्र श्लोक श्री अखंड पाठ साहिब जी का पाठ किया गया। फिर रागी आकाशदीप सिंह के जत्थे ने संगत कीर्तन किया। कार्यक्रम के दौरान विभिन्न वक्ताओं ने सभी के हित के लिए आयोजित राज्य स्तरीय कार्यक्रम के लिए बधाई दी। पंजाब नंबरदार यूनियन के प्रदेश मुख्य सलाहकार कुलवंत सिंह झांपुर और पंजाब नंबरदार यूनियन के प्रदेश महासचिव हरबंस सिंह इजराइल ने बताया कि छब्बीस मार्च को पंजाब नंबरदार यूनियन के लांडरा ऑफिस में झंडा दिवस मनाया जा रहा है। आगे मीडिया से बातचीत करते हुए कुलवंत सिंह झांपुर और हरबंस सिंह इजराइल ने क्या कहा, सुने साहिब मार्कन की इस रिपोर्ट में।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇਤਿਹਾਸਕ ਜ਼ਿਲ੍ਹੇ ਦੇ ਵਿੱਚ ਦੀਵਾਨ ਟੋਡਰ ਮੱਲ ਹਾਲ ਦੇ ਵਿੱਚ ਇੱਕ ਜ਼ਿਲ੍ਹਾ ਪੰਜਾਬ ਪੱਧਰੀ ਜੋ ਸਮਾਗਮ ਜ਼ਿਲ੍ਹਾ ਜਥੇਬੰਦੀ ਫਤਿਹਗੜ੍ਹ ਸਾਹਿਬ ਵੱਲੋਂ ਕਰਵਾਇਆ ਗਿਆ, ਉਹਦੇ ਵਿੱਚ ਸਾਡੇ ਪੰਜਾਬ ਤੋਂ ਸਾਰੇ ਜ਼ਿਲ੍ਹਿਆਂ ਦੇ ਅ, ਪ੍ਰਧਾਨ ਸਾਹਿਬਾਨ, ਜਨਰਲ ਸਕੱਤਰ ਸਾਹਿਬਾਨ, ਤਹਿਸੀਲਾਂ ਦੇ ਪ੍ਰਧਾਨ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੇ ਇਹ ਪ੍ਰੋਗਰਾਮ ਲਿਖਿਆ। ਇਹਦੇ ਵਿੱਚ ਹੋਰ ਜਥੇਬੰਦੀਆਂ ਵੀ ਸਾਡੀਆਂ ਬਾਹਰੋਂ ਵੀ ਆਈਆਂ ਤੇ ਇਹਨਾਂ ਨੇ ਬਹੁਤ ਵੱਡਾ ਸੰਦੇਸ਼ ਦਿੱਤਾ ਹੈ ਤੇ ਸ- ਨੰਬਰਦਾਰਾਂ ਨੂੰ ਏਕਤਾ ਦੇ ਵਿੱਚ ਚੱਲਣ ਦਾ ਤੇ ਆਪਣੇ ਸੱਚਾਈ ਦੇ ਉੱਤੇ ਪਹਿਰਾ ਦੇਣ ਦਾ। ਜਿੱਥੇ ਅਸੀਂ ਆਪਣੀਆਂ ਮੰਗਾਂ ਮੰਗਦੇ ਹਾਂ ਸਰਕਾਰਾਂ ਤੋਂ, ਉਹ ਉਹਦੇ ਵਾਸਤੇ ਸਾਨੂੰ ਵਾ- ਵਾਅਦਾ ਵੀ ਕੀਤਾ ਗਿਆ ਹੈ, ਲੇਕਿਨ ਉਹ ਲਾਗੂ ਨਹੀਂ ਹੋਈਆਂ। ਜਿਸ ਤਰ੍ਹਾਂ ਕਿ ਆਪਣਾ ਨੰ- ਅ, ਡੱਲੇਵਾਲ ਸਾਹਿਬ ਵੀ ਅ, ਬੈ- ਮਰਨ ਵਰਤ ਦੇ ਉੱਤੇ ਬੈਠੇ ਨੇ, ਅਸੀਂ ਵੀ ਕਿਸਾਨ ਵੀ ਹਾਂ, ਨੰਬਰਦਾਰ ਵੀ ਹਾਂ, ਤਾਂ ਉਹਦੀ ਵੀ ਸੁਣਵਾਈ ਨਹੀਂ ਹਜੇ ਤੱਕ ਹੋਈ ਹੈ। ਕਿ ਇਸ ਤਰ੍ਹਾਂ ਉਹ ਅੱਜ ਮਤਲਬ ਸੌ ਤੋਂ ਉੱਤੇ ਦਿਨ ਟੱਪ ਗਏ ਨੇ। ਇਸ ਕਰਕੇ ਇਹ ਸਾਰੀਆਂ ਇਹਨਾਂ ਨੂੰ ਸਰਕਾਰਾਂ ਨੂੰ ਇਹਦੇ ਤੇ ਪਹਿਰਾ ਦੇਣਾ ਚਾਹੀਦਾ ਹੈ ਤੇ ਨੰਬਰਦਾਰਾਂ ਨੂੰ ਇਹੀ ਸੰਦੇਸ਼ ਦਿੱਤਾ ਹੈ ਵੀ ਆਪਾਂ ਸੱਚਾਈ ਦੇ ਉੱਤੇ ਸਾਡਾ ਫਰਜ਼ ਬਣਦਾ, ਇਹਦੇ ਉੱਤੇ ਪਹਿਰਾ ਦਈਏ ਤੇ ਆਪਣੇ ਹਮੇਸ਼ਾ ਤਤਪਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਤਿਹਾਸਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜੋ ਕਿ ਬਹੁਤ ਲਾਸਾਨੀ ਕੁਰਬਾਨੀ ਇਹ ਜ਼ਿਲ੍ਹੇ ਵਿੱਚ ਹੋਈ ਹੋਈ ਹੈ, ਉੱਥੇ ਅਸੀਂ ਸਾਰੇ ਲੰਬੜਦਾਰ ਵੀਰਾਂ ਨੇ ਰਲ ਕੇ ਇੱਕ ਅਖੰਡ ਪਾਠ ਸਾਹਿਬ ਕਰਾਇਆ ਤੇ ਉਹ ਤੋਂ ਬਾਅਦ ਕੀਰਤਨ ਹੋਇਆ ਸਰਬੱਤ ਦੇ ਭਲੇ ਲਈ ਤੇ ਆਪਣੀ ਸੱਚਾਈ ਤੇ ਚੱਲਣ ਲਈ ਕਿ ਆਪਾਂ ਸੱਚ ਦੇ ਹ- ਪਹਿਰਾ ਦਈਏ। ਸਾਰੇ ਲੰਬੜਦਾਰਾਂ ਨੂੰ ਲਾਮਬੰਦ ਹੋਣ ਲਈ ਅਪੀਲ ਕੀਤੀ ਗਈ ਹੈ ਤੇ ਅ, ਅ, ਸਾਰੇ ਹੀ ਪੰਜਾਬ ਤੋਂ ਤਕਰੀਬਨ ਸਾਡੇ ਲੀਡਰ ਸਾਹਿਬਾਨ ਪਹੁੰਚੇ ਨੇ ਤੇ ਅਸੀਂ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ ਤੇ ਨਾਲ ਸਰਕਾਰ ਨੂੰ ਵੀ ਇਹ ਅ, ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਾਡੀਆਂ ਚਿਰਾਂ ਤੋਂ ਲਟਕਦੀਆਂ ਆ ਰਹੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਪ੍ਰਵਾਨ ਕਰੋ ਤਾਂ ਕਿ ਸਾਨੂੰ ਅਸੀਂ ਜਿਹੜੇ ਸੱਤਰ ਸੱਤਰ ਸਾਲ ਦੇ ਲੰਬੜਦਾਰ ਹਾਂ, ਸਾਨੂੰ ਕੋਈ ਸੰਘਰਸ਼ ਨਾ ਕਰਨਾ ਪਵੇ, ਅਸੀਂ ਸੜਕਾਂ ਤੇ ਨਾ ਰੁਲੀਏ। ਇਸ ਕਰਕੇ ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸਾਰੇ ਨੰਬਰਦਾਰ ਵੀਰਾਂ ਦਾ ਇੱਥੇ ਬੁਲਾ ਕੇ ਅ, ਧੰਨਵਾਦ ਮਿਲਵਰਤਨ ਦੀ ਅਪੀਲ ਕੀਤੀ ਗਈ ਹੈ, ਸਾਰਿਆਂ ਦਾ ਸਹਿਯੋਗ ਮੰਗਿਆ ਗਿਆ ਹੈ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ। ਤੇ ਆਉਣ ਵਾਲੀ ਛੱਬੀ ਮਾਰਚ ਨੂੰ, ਆਉਣ ਵਾਲੀ ਆ ਜਿਹੜੀ ਛੱਬੀ ਮਾਰਚ ਆ ਰਹੀ ਹੈ, ਹੁਣ ਅੱਜ ਗਿਆਰਾਂ ਹੋ ਗਈ, ਛੱਬੀ ਮਾਰਚ ਨੂੰ ਸਾਡਾ ਸਾਲਾਨਾ ਸਮਾਗਮ ਹੁੰਦਾ ਲਾਂਡਰਾਂ, ਲਾਂਡਰਾਂ ਹੈੱਡ ਆਫਿਸ ਹੈ ਸਾਡਾ, ਉੱਥੇ ਸਾਲਾਨਾ ਸਮਾਗਮ ਹੁੰਦਾ।
ਵਾਹਿਗੁਰੂ
ਉਹਦੇ ਵਿੱਚ ਵੀ ਸਾਰੇ ਲੰਬੜਦਾਰਾਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਸੀਂ ਅਪੀਲ ਕੀਤੀ ਹੈ ਤਾਂ ਕਿ ਅਸੀਂ ਉਹ ਆਪਣਾ ਦਿਨ ਮਨਾ ਸਕੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ।